ਆਪਦੇ 'ਚ ਇੱਕ ਇੰਜੀਨੀਅਰ ਵੀ ਹੈ, ਮਿਸਤਰੀ ਵੀ ਹੈ, ਕਿਸਾਨ ਆਪਣੇ ਆਪ ਦੇ ਵਿੱਚ ਸਭ ਕੁਝ ਹੁੰਦਾ। ਤੇ ਆਹ ਵੇਖੋ, ਆਹ ਮੋਬਾਈਲ ਚਾਰਜਰ ਚੂਰਜਰ ਜੇ ਵੀ ਵਿੱਚ ਹੀ ਨੇ ਆ, ਪਤਾ ਨਹੀਂ ਕਿ ਵਿੱਚ ਹੀ ਸਾਰਾ ਕੁਝ। ਤੇ ਕਮਾਲ ਹੈ, ਇਹ ਨਾ ਹਰਿਆਣੇ ਪੰਜਾਬ ਵਾਲੇ ਇਕੱਠੇ ਹੀ ਨੇ।
ਇਹ ਵੀਰੇ ਨੇ ਨਾ ਘੱਟੋ ਘੱਟ ਇਹਨਾਂ ਕੋਲ ਸਾਰਾ ਸਮਾਨ ਹੈ, ਜੋ ਗੁੱਟੀਆਂ ਹੋ ਗਈਆਂ, ਮਤਲਬ ਚਾਬੀਆਂ
ਹਾਂ, ਅੱਛਾ,
ਤੇ ਜਿੱਦਾਂ ਉਹ ਕਟਰ ਹੋ ਗਏ, ਜਿੰਨੇ ਵੀ ਬਲੇਡ ਹੁੰਦੇ ਆ ਇਹ ਸਾਰੇ।
ਹਾਂ,
ਇਹ ਘੱਟੋ ਘੱਟ ਡੇਢ ਦੋ ਕੁਇੰਟਲ ਦਾ ਸਮਾਨ ਚੁੱਕ ਕੇ ਲਿਆ, ਰਾਤ ਰਾਤੀ ਸਾਡੇ ਕੋਲ ਇੱਥੇ ਆਇਆ ਵਾ।
ਅੱਛਾ।
ਠੀਕ ਆ ਜੀ। ਕਈ ਤੋਂ ਲੈ ਕੇ ਛੋਟੀ ਚੀਜ਼ ਤੋਂ ਲੈ ਕੇ ਵੱਡੇ। ਹੁਣ ਸਾਡਾ ਫਿਲਟਰ ਟਰੈਕਟਰ ਦਾ ਖਰਾਬ ਹੋਇਆ ਸੀ, ਉਸੇ ਵੇਲੇ ਇਹਦੇ ਕੋਲ ਚਾਬੀਆਂ, ਗੁੱਟੀਆਂ, ਹਰ ਗੁੱਟੀ, ਹਰ ਚਾਬੀ, ਜਿੱਦਾਂ ਹਰ ਬਲੇਡ, ਹਰ ਚੀਜ਼ ਇਹਨਾਂ ਕੋਲ ਹੈਗੀ ਆ।
ਅੱਛਾ।
ਕਹਿੰਦਾ ਵੀ ਜਿਹੜਾ ਵੀ ਦੱਸੋ ਕੋਈ ਵੀ ਸੇਵਾ ਕਿ ਕਿ ਟਰੈਕਟਰ ਖਰਾਬ ਹੁੰਦਾ ਕਿਸੇ ਦਾ, ਕਿਸੇ ਨੂੰ ਕਿਸੇ ਚੀਜ਼ ਦੀ ਲੋੜ ਹੈ, ਕਈ ਵੀ ਚੁੱਕ ਕੇ ਲਿਆਓ, ਵੇਖੋ ਦਿਖਾਓ। ਉਹ ਵੀ ਰਾਤੀ ਲੈ ਕੇ ਆਏ ਆਹ ਬੈਗ ਤਿੰਨ ਚਾਰ ਭਰੇ, ਡੇਢ ਦੋ ਕੁਇੰਟਲ ਸਮਾਨ।
ਅੱਛਾ,
ਇਹ ਧੰਨਵਾਦ ਇਹਦਾ ਵੀਰ ਦਾ ਵੀ ਇੱਥੇ ਆਇਆ ਵਾ।
ਕੱਲਾ ਚੁੱਕ। ਆ ਜਾਓ, ਇਹਨਾਂ ਨਾਲ ਗੱਲਬਾਤ ਕਰਦੇ ਆ।
ਕਰੋ ਕਰੋ ਗੱਲ।
ਭਾਈ ਸਾਹਿਬ,
ਕਿਉਂ ਭਾਈ?
ਹੈਲੋ, ਇੰਨਾ ਸਮਾਨ ਕਹਿੰਦੇ ਚਾਬੀਆਂ ਚੁੱਬੀਆਂ ਤੁਹਾਡੇ ਕੋਲ ਸਾਰਾ ਕੁਝ ਹੀ ਹੈ?
ਹਾਂਜੀ, ਸਾਰਾ ਕੁਝ ਹੈ ਮੇਰੇ ਕੋਲ, ਆਲ ਰਾਊਂਡਰ। ਗੱਲ ਸੁਣ, ਦੋ ਹਜ਼ਾਰ ਵੀਹ ਇੱਕੀ ਦੇ ਅੰਦੋਲਨ ਦਾ ਤਜਰਬਾ ਹੈਗਾ ਸਾਨੂੰ, ਉਦੋਂ ਵੀ ਅਸੀਂ ਹਾਂ ਸਮਾਨ ਇਹ ਸੇਵਾ ਵਾਸਤੇ ਹੈ, ਇਹ ਸੇਵਾ ਵਾਸਤੇ ਹੈ।
ਨਹੀਂ, ਇੰਨਾ ਸਮਾਨ
ਇਹ ਜਲਾਲਾਬਾਦ ਵਾਲੇ ਆ ਸਾਡੇ ਇਸ ਪ੍ਰਧਾਨ ਦੀ ਮਿਹਰਬਾਨੀ ਹੈ ਤੇ ਉਹ ਇਹਨਾਂ ਤਿੰਨਾਂ ਦੀ, ਇਹਨਾਂ ਦੀ ਜ਼ਿਆਦਾ
ਤੁਸੀਂ ਤੁਸੀਂ ਕੰਮ ਕੋਈ
ਆਪ ਮੁਹਾਰੇ। ਅਸੀਂ ਤਾਂ ਗੱਲ ਸੁਣਨਾ, ਮੈਨੂੰ ਤਾਂ ਸਿੱਧਾ ਉਹਨਾਂ ਨਾ ਕਹਿੰਦੇ ਵੀ ਤੁਸੀਂ ਨਾ ਆਪਣੇ ਸ਼ੰਭੂ ਚੱਲੋ, ਤੇ ਮੈਨੂੰ ਸਮਝ ਆਈ ਸਿੰਘੂ, ਮੈਂ ਤਾਂ ਦਿੱਲੀ ਡੇਰੇ ਲਾ ਦਿੱਤੇ ਸਿੱਧੇ ਦਿੱਲੀ।
ਨਹੀਂ ਇਸ ਤਰ੍ਹਾਂ ਦਾ ਇਸ ਅੱਛਾ
ਉਹਨਾਂ ਦੀ ਭਾਜੜਾਂ ਪਾਏ ਗਈਆਂ, ਕਹਿੰਦੇ ਕਿਸਾਨ ਤੋਂ ਆ ਗਿਆ।
ਅੱਛਾ
ਹਾਂ, ਤੇ ਕਹਿੰਦੇ ਕਿਤਨੇ ਹੋ? ਮੈਂ ਕਿਹਾ ਸਵਾ ਲੱਖ ਹੈਗੇ ਆ। ਉਹ ਕਹਿੰਦੇ ਕਹਾਂ ਸੇ ਆ ਰਹੇ? ਮੈਂ ਕਿਹਾ ਸਿੱਧਾ ਖੇਤਾਂ ਦੇ ਵਿੱਚੋਂ ਹੀ।
ਅੱਛਾ।
ਹਾਂ, ਤੇ ਉਹਨਾਂ ਉਹਨਾਂ ਡੇਢ ਦਿਨ ਮੇਰੀ ਰਖਵਾਲੀ ਰੱਖੀ ਉਹਨਾਂ ਦਿੱਲੀ ਵਾਲਿਆਂ ਨੇ।
ਤੇ ਤੁਸੀਂ ਮੈਨੂੰ ਇਹ ਅੱਛਾ, ਦਿੱਲੀ ਵਾਲੇ ਨੇ
ਹੋਰ ਦਿੱਲੀ ਚਲਾ ਗਿਆ,
ਇਹ ਦਿੱਲੀ ਚੱਲ ਕੇ ਸਿੱਧਾ ਇਹਨਾਂ ਇਰਾਦਾ ਉੱਥੇ ਜਾਣਾ ਵਾ।
ਤੇ ਅੱਛਾ
ਸਿੰਘੂ ਬਾਰਡਰ ਤੋਂ ਆਇਆ ਮੈਂ ਵਾਪਸ ਇੱਧਰ।
ਉਹਨਾਂ ਨੂੰ
ਅੱਛਾ
ਉਹਨੇ ਉਹਨਾਂ ਕਿਹਾ ਕਿ ਜਿੱਦਾਂ
ਉਹ ਆਂਦੇ ਕਹਾਂ ਪਰ ਹੈ? ਮੈਂ ਕਿਹਾ ਚੜ੍ਹਦੀ ਕਲਾਂ ਦੇ ਵਿੱਚ ਮੀਟਿੰਗ ਕਰ ਰਹੇ ਨੂੰ ਕਿਸਾਨ, ਚੜ੍ਹਦੀ ਕਲਾਂ ਗਾਉਂ ਹੈ। ਮੈਂ ਕਿਹਾ ਚੜ੍ਹਦੀ ਕਲਾਂ ਚ ਆ ਰਹੇ ਨੂੰ ਸਵਾ ਲੱਖ।
ਅੱਛਾ,
ਉਹ ਆਂਦੇ
ਤੇ ਉਹ ਚੜ੍ਹਦੀ ਕਲਾ ਗਾਉਂ ਗੂਗਲ ਤੇ ਲੱਭਣ ਲੱਗ ਗਏ ਹੋਣੇ ਨੇ।
ਚੜ੍ਹਦੀ ਕਲਾ ਤੇ ਉਹਨਾਂ ਨੇ ਪਤਾ ਕੀ ਕਹਿੰਦੇ ਸਵਾ ਲੱਖ ਆ, ਉਹਨਾਂ ਮਗਰ ਵੈਰਸਾ ਕਰਦੇ ਵੀ ਸਵਾ ਲੱਖ ਕਿਸਾਨ ਆਉਣ ਡਿਆ ਵਾ।
ਵੈਲਰਸ ਕਰਦੇ ਸਵਾ ਲੱਖ ਕਿਸਾਨ ਆ ਗਿਆ ਵੀ ਖੇਤਾਂ ਦੇ ਵਿੱਚੋਂ ਸਿੱਧਾ।
ਅੱਛਾ, ਨਹੀਂ ਤੇ ਉਹਨਾਂ ਨੇ ਤੁਹਾਨੂੰ ਕਿਹਾ ਨੀ ਵੀ ਚੜ੍ਹਦੀ ਕਲਾ ਗਾਉਂ ਕਹਾਂ ਹੈ?
ਹਾਂ ਹਾਂ, ਮੈਂ ਮੈਂ ਕਿਹਾ ਵੀ ਚੜ੍ਹਦੀ ਕਲਾਂ ਸਾਡੇ ਪੰਜਾਬ ਵਿੱਚ ਗਾਉਂ ਹੈ। ਹਾਂ, ਤੇ ਉੱਥੇ ਮੀਟਿੰਗ ਹੋ ਰਹੀ ਸਾਡੇ ਕਿਸਾਨਾਂ ਦੀ, ਸਾਰਿਆਂ ਦੀ, ਸਾਰੇ ਸਾਰੇ ਪੰਜਾਬ ਦੀ। ਹਾਂ,
ਅੱਛਾ, ਤੇ ਚੜ੍ਹਦੀ ਕਲਾ ਫਿਰ ਉਹਨਾਂ ਨੂੰ ਗੂਗਲ ਤੇ ਲੱਭਿਆ ਕਿ ਨਹੀਂ ਕਿਤੇ?
ਨਹੀਂ ਨਹੀਂ, ਉਹਨਾਂ ਫੋਨ ਕਰਤੇ ਉਸੇ ਟਾਈਮ ਨਾ ਬਈ ਬਈ ਆ ਗਈ ਮਿਲਟਰੀ ਸਾਰੀ, ਮੈਨੂੰ ਘੇਰਾ ਪਾ ਲਿਆ।
ਅੱਛਾ
ਮੈਨੂੰ ਆਂਦੇ ਆ ਤੰਬੂ ਲੈ ਲਓ, ਉਹਨਾਂ ਫੂਕਾ ਜਿਹਾ ਮਾਰ ਕੇ ਰਬੜ ਦਾ ਇੱਕ ਦਿੱਤਾ, ਇੱਕ ਦੂਜਾ ਪਾ ਲਓ। ਮੈਂ ਕਿਹਾ ਨਹੀਂ, ਮੈਂ ਤੁਹਾਡਾ ਨਹੀਂ ਪਾਣਾ। ਫੇਰ ਮੇਰੇ ਸੁੱਤੇ ਪਏ ਤੇ ਆਪਣੇ ਆਪ ਪਾ ਗਏ ਉਹ ਉਹ ਉੱਪਰ ਤਰਪਾਈ ਤਰਪਾਲ ਜੀ ਪਾ ਗਏ ਆਪਣੀ ਰਬੜ ਦੀ, ਉਹ ਵਾਲੀ ਪਾ ਗਏ।
ਅੱਛਾ ਲਓ, ਨਾਲ ਨਾਲ ਇਧਰ ਪੌੜੀ ਵੀ ਬਣ ਗਈ ਹੈ। ਮੈਨੂੰ ਇਹ ਦੱਸੋ ਵੀ ਇੰਨੀਆਂ ਚਾਬੀਆਂ ਤੁਸੀਂ ਚੱਕੀ ਫਿਰਦੇ ਹੋ, ਕੋਈ
ਇਹ ਇਹ ਮਦਦ ਹੈਲਪ ਵਾਸਤੇ ਹੈ ਕਿਸੇ ਦਾ। ਗੱਲ ਸੁਣ, ਕੋਈ ਨਟ ਬੋਲਟ ਬੋਲਟ ਆਪਣਾ ਕੱਸਣਾ ਹੋਵੇ, ਕੁਛ ਲੋੜ ਪੈ ਜਾਵੇ, ਇਹ ਚੀਜ਼ਾਂ ਮਿਲਦੀਆਂ ਨਹੀਂ ਛੇਤੀ।
ਨਹੀਂ, ਮੈਨੂੰ ਇਹ ਗੱਲ ਦੱਸੋ, ਮੈਨੂੰ ਇਹ ਗੱਲ ਦੱਸੋ, ਮੇਰਾ ਸਵਾਲ ਸੁਣ ਲਓ।
ਹਾਂਜੀ ਹਾਂਜੀ,
ਮੈਨੂੰ ਇਹ ਗੱਲ ਦੱਸੋ ਕਿ ਤੁਸੀਂ ਕੋਈ ਇੰਜੀਨੀਅਰ ਹੋ, ਤੁਸੀਂ ਕੰਮ ਕੀ ਕਰਦੇ? ਇੰਨੀਆਂ ਚਾਬੀਆਂ ਕਿਵੇਂ ਚ-
ਅਸੀਂ ਆਲ ਰਾਊਂਡਰ ਮਕੈਨਿਕ ਹੈਗੇ ਆ, ਹਰ ਤਰ੍ਹਾਂ ਦਾ ਕੰਮ ਕਾਰੋਬਾਰ ਜਾਣਦੇ ਆ।
ਕੋਈ ਵਰਕਸ਼ਾਪ ਹੈ?
ਸਾਰੇ ਕੰਮ, ਵਰਕਸ਼ਾਪ, ਇਲੈਕਟ੍ਰੀਸ਼ੀਅਨ, ਮੋਬਾਈਲਾਂ ਵਾਲੀ ਦੁਕਾਨ, ਆਟਾ ਚੱਕੀ ਕਾਰਖਾਨਾ, ਆਰਾ, ਸਾਡੇ ਕੋਲ ਸਾਰਾ ਕੁਝ ਹੀ ਹੈ ਪ੍ਰੋਸੀਜਰ ਏ ਤੋਂ ਜ਼ੈਡ ਤੱਕ।
ਅੱਛਾ
ਰਹਿੰਦੇ ਕਾਰੀਗਰ ਚਾਬੀਆਂ 'ਚ ਹੀ ਅਸੀਂ।
ਅੱਛਾ ਜੀ।
ਹਾਂ ਹਾਂ,
ਉਹ ਕ- ਦੱਸ ਕੇ ਗਏ ਨੇ ਅੰਮ੍ਰਿਤਸਰ ਵਾਲੇ, ਕਹਿੰਦੇ ਸਾਡਾ ਟਰੈਕਟਰ ਠੀਕ ਕੀਤਾ ਇਹਨਾਂ ਨੇ।
ਆਹੋ, ਕ- ਮੈਂ ਅੱਗੇ ਲਾਈਟਾਂ ਵੀ ਠੀਕ ਕੀਤੀਆਂ, ਮੈਂ ਕੰਮ ਆਪਣੇ ਪੁਲਿਸ ਵਾਲਿਆਂ ਦੇ ਵੀ ਕੀਤੇ, ਉਹਨਾਂ ਦਾ ਬੁਲਟ ਖਰਾਬ ਹੋ ਗਿਆ ਸੀ, ਉਹ ਵੀ ਕਰਕੇ ਆਇਆ।
ਅੱਛਾ, ਤੇ ਤੁਸੀਂ ਆਲ ਰਾਊਂਡਰ ਹੀ ਹੋ?
ਹਾਂ, ਆਪਾਂ ਹਰ ਕੰਮ ਗੱਲ ਸੁਣ ਜਾਣਦੇ ਆ, ਪਰ ਆਪਾਂ ਗੱਲ ਸੁਣ ਮਾਣ ਨਹੀਂ ਕਰਦੇ। ਗੱਲ ਸੁਣ, ਉਸ ਮਾਲਕ ਦਾ ਮਾਣ ਹੈ।
ਹੂੰ, ਬਿਲਕੁਲ
ਗੱਲ ਸੁਣ, ਜਿਹੜੀ ਚੀਜ਼ ਨੂੰ ਆਪਾਂ ਹੱਥ ਪਾ ਲਿਆ, ਫਿਰ ਆਪਾਂ ਪਿੱਛੇ ਨਹੀਂ ਹਟਦੇ।
ਠੀਕ।
ਜ਼ਿਆਦਾ ਕਰਕੇ ਮੇਰੇ ਖਿਆਲ ਕਿਸਾਨਾਂ ਦਾ ਹੀ ਕਰਦੇ ਨੇ ਤੁਸੀਂ।
ਹਾਂ, ਕਿਸਾਨਾਂ ਦਾ ਹੀ, ਕਿਸਾਨਾਂ ਦਾ।
ਅੱਛਾ,
ਤੇ ਜਿੱਥੇ।
ਹਾਂ,
ਲਓ ਜੀ, ਆਹ ਵੇਖੋ, ਇਹਨਾਂ ਨੇ ਪ੍ਰਦਰਸ਼ਨੀ ਵੀ ਲਾਈ ਹੋਈ ਹੈ ਇੱਥੇ ਵੀ ਉਹ ਜਿਵੇਂ ਵਰਕਸ਼ਾਪ ਦੇ ਵਿੱਚ ਖਿਲਾਰ ਕੇ ਨਹੀਂ ਰੱਖਦੇ ਸਮਾਨ ਪੂਰਾ। ਹੂੰ, ਕਈ ਵੀ ਜੇ ਮਿੱਟੀ ਨਾਲ ਦੋ ਹੱਥ। ਉਹ ਆਹ ਕੀ ਹੈ? ਅੱਛਾ, ਵਰਮਾ ਵਰਮਾ ਸਾਰਾ ਕੁਝ ਹੀ ਚੱਕੀ ਫਿਰਦੇ ਨੇ।
ਸਾਰਾ ਕੁਝ ਹੀ ਹੈ, ਨਟ ਖੋਲਣ। ਸਭ ਕੁਝ ਹੈ।
ਆਹ ਦੇਖੋ, ਆਹ ਦੇਖੋ ਜੀ, ਕਮਾਲ ਕਰੀ ਆ।
ਆ ਵੇਖੋ ਚਾਬੀਆਂ, ਪਲਾਸ, ਪੇਚਕਸ ਦੋ ਦੋ।
ਆਹ ਤਾਂ ਸਟੈਂਡ
ਕੋਈ
ਉਹ ਵਿੱਚੋਂ ਟੁੱਟ ਗਿਆ ਜੀ ਸ਼ੀਸ਼ਾ ਜਿਹਾ, ਤੇ ਤੁਸੀਂ ਡਾਲੇ ਦੇ ਉੱਤੇ ਰੱਖਿਆ ਹੋਇਆ ਜਮਾਂ ਹੀ, ਹੈ ਨਾ? ਤੁਹਾਡਾ ਤਾਂ ਨੁਕਸਾਨ ਹੀ ਹੋ ਗਿਆ ਹੈ।
ਨਹੀਂ ਨਹੀਂ, ਕੋਈ ਗੱਲ ਨਹੀਂ, ਇਹਦਾ ਕੋਈ ਨੁਕਸਾਨ ਨਹੀਂ, ਉੱਪਰਲਾ ਮਿਲ ਜਾਂਦਾ, ਕੋਈ ਕੋਈ ਚੱਕਰ ਨਹੀਂ।
ਬਈ ਇਹ ਵੀ ਇੱਕ ਨਾ ਬੰਦੇ ਦੇ ਵਿੱਚ ਅੰਦਰ ਨਾ ਇੱਕ ਜਜ਼ਬਾ ਹੀ ਹੁੰਦਾ।
ਜਾਂ ਅਸੀਂ ਪ੍ਰੋਟੈਸਟ ਕਰਨੇ ਆ ਜਾਂ ਅੱਗੇ ਵੀ ਸਾਨੂੰ ਇਹ ਚੀਜ਼ ਦਾ ਆਪਣੇ ਹੁਣ ਕਿੰਨੇ ਬੱਚੇ ਉੱਥੇ ਆ ਰਹੇ ਆ, ਟਰਾਲੀਆਂ ਐਵੇਂ ਦੇ ਆ ਜਾਂ ਉਹ ਗੱਲ ਸੁਣਦੇ ਆ ਤੇ ਉਹਨਾਂ ਦਾ ਵੀ ਜਜ਼ਬਾ ਪੈਦਾ ਹੁੰਦਾ ਉਹਨਾਂ 'ਚ।
ਹੂੰ ਹੂੰ ਬਿਲਕੁਲ ਬਿਲਕੁਲ।
ਹਾਂਜੀ
ਬਸ ਥੋੜੀ ਜਿਹੀ ਗੱਲ ਪਤਾ ਕੀ, ਆਪਣੇ ਜਿਹੜੇ ਅਗਲੇ ਨਵੇਂ ਜਵਾਕ ਨੇ ਨਾ, ਥੋੜਾ ਜਿਹਾ ਉਹਨਾਂ ਦੇ ਪਿੱਛੇ ਆਈਲੈਟਸ ਦਾ ਜਿਹੜਾ ਜ਼ਿਆਦਾ ਕਰੇਜ ਨਾ, ਇਹ ਥੋੜਾ ਜਿਹਾ ਘੱਟ ਜੇ, ਹੋਰ ਕੋਈ ਚੱਕਰ ਨਹੀਂ।
ਹਾਂਜੀ, ਉਹ ਵੇਖੋ ਜੀ, ਉਹ ਵੀ ਵੇਖੋ ਵੀਰ ਜੀ, ਗੱਲ ਇਹ ਆ ਵੀ ਸਮਾਂ ਪਾ ਕੇ ਘਟੂਗਾ, ਪਰ ਹੁਣ ਜਦੋਂ ਵੇਖੋ ਆਪਣੀਆਂ ਸਰਕਾਰਾਂ ਹੀ ਔਂਤਰੀਆਂ ਵਾ, ਕਿਸੇ ਬੱਚੇ ਨੂੰ ਨੌਕਰੀ ਨਹੀਂ ਮਿਲ ਰਹੀ, ਕੋਈ ਗੱਲ ਨਹੀਂ ਬਾਤ ਨਹੀਂ।
ਹੂੰ, ਬਿਲਕੁਲ।
ਹੁਣ ਵਧੀਆ ਉਹ ਕੋਰਸ ਕਰਕੇ, ਠੀਕ ਹੈ, ਉਹ ਫਿਰ ਬੱਚਾ ਸੋਚਦਾ, ਵੇਖੋ ਜਿਹਨੇ ਹੁਣ ਕੋਰਸ ਕਰਕੇ ਇੰਨੇ ਪੈਸੇ ਲਾ ਗਏ ਤੇ ਉਹਨੇ ਜੌਬ ਉਹਨੂੰ ਮਿਲਦੀ ਨਹੀਂ, ਉਹ ਆਂਦਾ ਵੀ ਆਈਲੈਟਸ ਕਰੋ, ਜਿਹੜੇ ਕੋਰਸ ਤੇ ਲਾਉਣੇ ਉਧਰ ਲਾਓ ਤੇ ਕੋਈ ਨਾ ਕੋਈ ਆਪਣਾ ਸੈੱਟ ਹੋ ਜਾਣਗੇ।
ਹੂੰ ਹੂੰ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਠੀਕ ਹੈ ਜੀ। ਹੁਣ ਵੇਖੋ, ਹੁਣ ਕਹੀ ਜਾਂਦੇ ਆ ਆਪਾਂ ਨੂੰ ਬਦਨਾਮੀ ਵੀ ਜਾਂਦੀ, ਚਲੋ ਨਸ਼ਾ ਹੈ, ਪਰ ਇਹ ਆਖੀ ਜਾਂਦੇ ਸਾਰੇ ਨਸ਼ੇ ਵਾਲੇ ਹੋ ਗਏ, ਸਾਰੇ ਨਸ਼ੇ ਵਾਲੇ। ਹੁਣ ਆਪ- ਜਵਾਨੀ ਆਪਣੀ ਫਿੰਡ ਹੀ ਆ, ਲਲਕਾਰੇ ਮਾਰਦੀ, ਸਾਰੇ ਨਸ਼ੇ ਕਰਦੇ ਆ।
ਬਿਲਕੁਲ। ਗੱਲ ਇਹ ਆ, ਉਹ ਤੇ ਨਾ ਇੱਕ ਟਾਰਗੇਟ ਕੀਤਾ ਜਾਂਦਾ, ਸਾਨੂੰ ਹੋਰ ਕਿਸੇ ਚੀਜ਼ ਤੇ ਟਾਰਗੇਟ ਕਰ ਨਹੀਂ ਸਕਦੇ।
ਹਾਂਜੀ ਹਾਂਜੀ, ਨਹੀਂ ਨਹੀਂ ਜੀ,
ਸਾਨੂੰ ਇਹ ਸਿਰਫ ਇੱਕੋ ਚੀਜ਼ ਹੈ। ਮੈਂ ਤਾਂ ਕਹਿੰਦਾ ਨੌਜਵਾਨਾਂ ਨੂੰ ਇਹ ਵੀ ਜਿਹੜਾ ਗਲਾਵਾਂ ਆਪਣੇ ਗਲਾਵੋਂ ਨਾ ਇਹ ਵੀ ਲਾਹ ਦੇਣਾ ਚਾਹੀਦਾ, ਭਈ ਉਹਨਾਂ ਨੂੰ ਕਹਿ ਦੇਣਾ ਚਾਹੀਦਾ, ਲਓ ਜੀ ਸਾਡੇ ਟੈਸਟ ਕਰਾਓ ਵੀ ਜਿਹੜੇ ਲੱਗੇ ਨੇ ਉਹ ਵੀ ਅਹ, ਛੱਡ ਕੇ ਤੇ ਚੰਗੇ ਪਾਸੇ ਆਉਣ।
ਹਾਂਜੀ ਹਾਂਜੀ, ਬਹੁਤ ਵੀਰ ਜੀ ਹੁਣ ਚੇਂਜਿੰਗ ਆਉਂਦੀ, ਇਹ ਨਹੀਂ ਗੱਲ। ਬੜੇ ਜਾਣੇ ਨੌਜਵਾਨ ਜਿਹੜੇ ਛੱਡ ਕੇ ਸਿੱਧੇ ਰਾਹ ਪੈਣ ਡਏ ਆ।
ਬਿਲਕੁਲ, ਬਿਲਕੁਲ। ਬਿਲਕੁਲ।
ਬਾਕੀ ਉਹ ਅਕਾਲ ਪੁਰਖ ਨੇ ਆਪੇ ਕਰਨਾ, ਉਹਦੀ ਧਰਤੀ ਆ, ਉਹਨੇ ਸਾਰਾ ਕੁਝ ਕਰਨਾ ਜੀ।
ਬਿਲ- ਬਿਲਕੁਲ ਸਹੀ ਗੱਲ ਹੈ। ਬਾਕੀ ਇਹ ਮਾਹੌਲ ਦੇ ਨਾਲ ਹੀ ਸਾਰਾ ਕੁਝ ਹੁੰਦਾ। ਮਾਹੌਲ ਜਿਹੜਾ ਹੁਣ ਬਦਲਿਆ ਨਾ ਪਿਛਲੇ ਦੋ ਕੁ ਸਾਲਾਂ ਤੋਂ, ਇਹਦੇ ਨਾਲ ਨੌਜਵਾਨੀ ਦੇ ਵਿੱਚ ਜੋਸ਼ ਬੜਾ ਆਇਆ ਤੇ ਇਹ ਜੋਸ਼ ਨੇ ਬੜੇ ਲੋਕਾਂ ਨੂੰ ਸਿੱਧੇ ਰਾਹ ਪਾਇਆ।
ਹਾਂਜੀ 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 ਵੇਖੋ ਜੀ, ਅੱਜ ਜਦੋਂ ਹੁਣ ਮੰਨ ਲਓ ਆਪਣਾ ਧਰਨਾ ਚੱਲ ਰਿਹਾ, ਸ਼ਾਂ- ਸ਼ਾਂਤੀਪੂਰਵਕ ਚੱਲਣ ਡਿਆ, ਇਸ ਚੀਜ਼ ਤੋਂ ਵੀ ਜਿਹੜੇ ਨੌਜਵਾਨ ਆ ਉਹਨਾਂ ਨੂੰ ਲੱਗਦਾ ਪਤਾ ਵੀ ਆਪਾਂ ਕਿਹੜੇ ਰਾਹ ਪਏ ਆ, ਆਪਾਂ ਨਾਲ ਕੀ ਹੋਣ ਡਿਆ, ਧੱਕੇ ਹੋਣ ਡੇ, ਉਹ ਵੀ ਬਦਲਦੇ ਆ।
ਹੂੰ। ਇਹਦੇ ਨਾਲ ਇਹ ਹੈ ਨਾ, ਜਿਹੜੀਆਂ ਲੋਕਾਂ ਦੀਆਂ ਨਿੱਜੀ ਲੜਾਈਆਂ ਸੀ ਨਾ ਪਿੰਡ ਪੁੰਡ ਦੀਆਂ, ਉਹ ਵੀ ਖਤਮ ਹੋ ਗਈਆਂ, ਖਤਮ ਹੋ ਗਈਆਂ, ਤੇ ਹੂੰ
ਉਹ ਵੀ ਉਹ ਵੀ ਖਤਮ ਹੁੰਦੀਆਂ ਜੀ, ਖਤਮ ਹੁੰਦੀਆਂ। ਹਾਂਜੀ ਹਾਂਜੀ। ਇਹ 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 'ਚ ਕੋਈ ਰਾਜਨੀਤੀ ਤੇ ਹੈ ਨਹੀਂ ਜੀ। ਹੁਣ ਸਾਡਾ ਵੀ ਸਾਰੇ ਪਿੰਡ, ਚਲੋ ਪਿੰਡ ਭਾਵੇਂ ਸਾਡੀ ਇੱਕ ਦੂਜੇ ਨਾਲ ਹੋਵੇ, ਸੌ ਹੋਵੇ, ਪਰ ਸਾਰੇ ਪਿੰਡ ਨੇ ਆਪਣਾ ਸਾਥ ਦਿੱਤਾ।
ਹੂੰ
ਸਾਰੇ ਪਿੰਡ ਵਾਲੇ ਆਪਣੇ ਨਾਲ ਜਿੱਦਾਂ ਆਪਾਂ ਗਰਾਈ ਕੀਤੀ, ਹਰ ਬੰਦੇ ਨੇ ਗਰਾਈ ਦਿੱਤੀ ਵੀ ਠੀਕ ਆ, ਬਹੁਤ ਵਧੀਆ। ਉਹਨਾਂ ਸੁਲਾਇਆ ਵੀ ਵੀ ਵਧੀਆ ਤੁਸੀਂ ਕੰਮ ਕਰਨ ਦੇ, ਵਧੀਆ ਚੱਲੇ ਜੇ। ਹੁਣ ਪਿੰਡੋਂ ਆਪਣੇ ਹੋਰ ਵੀ ਆਉਣਗੇ ਜਿੱਦਾਂ ਮਗਰ ਆਉ- ਸਾਰੇ ਜਾਣੇ ਸਾਥ ਦੇਣਗੇ।
ਠੀਕ ਹੈ, ਠੀਕ ਹੈ। ਬਾਕੀ ਇਹੀ ਗੱਲ ਹੈ, ਪੰਜਾਬ ਦੇ ਵਿੱਚ ਤਾਂ ਸਾਰੇ ਦੇ ਵਿੱਚ ਹੀ ਇਹ ਮਾਹੌਲ ਹੈ, ਜਿਹੜਾ ਪਿੰਡਾਂ ਦਾ ਆਪਸੀ ਭਾਈਚਾਰਾ ਹੈ ਨਾ, ਬਸ ਇਹ ਵੀ ਥੋੜਾ ਜਿਹਾ ਅਸੀਂ ਵੋਟਾਂ ਦੇ ਟਾਈਮ ਜਿਹੜਾ ਤੜਿੰਗ ਜਿਹਾ ਕਰ ਲੈਂਦੇ ਆ ਨਾ, ਜੇ ਅਸੀਂ ਵੋਟਾਂ ਦੇ ਟਾਈਮ ਭਈ ਠੀਕ ਹੈ ਯਾਰ, ਜਿੰਨੇ ਵੋਟ ਪਾਣੀ ਜਿਹਨੂੰ ਪਾਏ ਹਨਾ, ਤੇ ਵੋਟਾਂ ਤੋਂ ਅਗਲੇ ਦਿਨ ਫੇਰ ਇਕੱਠੇ ਹੋ ਜਾਓ।
ਹਾਂਜੀ ਹਾਂਜੀ। ਵੇਖੋ ਜੀ, ਉਹ ਵੀ ਆਪਾਂ ਨੂੰ ਲੀਡਰਾਂ ਹੀ ਕੀਤਾ, ਇਹ ਆਪ ਦੇ ਉੱਤੇ ਇੱਕ ਆ।
ਹੂੰ
ਜਦੋਂ ਵਿਆਹ ਸ਼ਾਦੀ ਜਦੋਂ ਅਸੀਂ ਕਿਸੇ ਤੇ ਜਾਂਦੇ ਆ, ਮੰਨ ਲਓ ਕੋਈ ਆਪੋ ਜੇ ਪਿੰਡ ਪਾਰਟੀ ਵਾ, ਉਹ ਆਂਦੇ ਤੂੰ ਕੋ ਜਾਣਾ, ਤੇ ਆਪ ਸਾਰੇ ਜਾਂਦੇ ਆ।
ਹੂੰ ਹੂੰ ਬਿਲਕੁਲ ਸਹੀ ਗੱਲ ਹੈ।
ਇਸ ਚੀਜ਼ ਦਾ ਹੁਣ ਥੋੜਾ ਜਿਹਾ ਫਰਕ ਪਈ ਜਾਂਦਾ, ਨੌਜਵਾਨਾਂ ਨੂੰ ਪਤਾ ਲੱਗ ਜਾਂਦਾ, ਗਾੜੀ ਬਾਪੂ ਨੂੰ ਪਤਾ ਲੱਗ ਜਾਂਦਾ ਵੀ ਸਾਨੂੰ ਤੇ ਇਹਨਾਂ ਲੜਾਲਾ ਮਾਰਤਾ।
ਹੂੰ ਬਿਲਕੁਲ ਬਿਲਕੁਲ ਜੀ।
ਹਾਂਜੀ,
ਬਸ ਇਹ ਦੋ ਕੁ ਚੀਜ਼ਾਂ, ਇੱਕ ਰਾਜਨੀਤੀ ਤੇ ਨਸ਼ਿਆਂ ਤੋਂ ਅਸੀਂ ਉੱਪਰ ਉੱਠ ਜਾਈਏ ਨਾ, ਬਾਕੀ ਤਾਂ ਸਾਡੇ ਕੋਲ ਬਹੁਤ ਕੁਝ ਹੈ, ਫਿਰ ਅਸੀਂ ਫਿਰ ਅਸੀਂ ਕੁਝ ਨਹੀਂ ਛੱਡਦੇ, ਫਿਰ ਸਭ ਕੁਝ ਹਾਸਲ ਕਰ ਲਾਂਗੇ।
ਬਸ ਬਾਕੀ ਬਾਬੇ ਦੀ ਮਿਹਰ ਹੀ ਆ ਜੀ। ਹਾਂਜੀ ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
waheguru ਜੀ ਕਾ ਖਾਲਸਾ, waheguru.
ਸਾਹਿਬ waheguru ਜੀ ਕੀ ਫਤਿਹ ਜੀ। ਇਹ ਲੰਗਰ ਵਰਤਦਾ ਵੀ ਹੋਵੇ ਤਾਂ ਵੀ ਲੰਗਰ ਤਿਆਰ ਕਰਨਾ ਹੀ ਕਰਨਾ ਹੈ।
ਕਰਨਾ ਹੀ ਕਰਨਾ।
ਅੱਛਾ ਜੀ, ਮੈਂ ਮੈਨੂੰ ਇਹ ਗੱਲ ਦਾ ਵੈਸੇ ਨਹੀਂ ਪਤਾ, ਕਿਉਂਕਿ ਅਸੀਂ ਪਟਿਆਲੇ ਆ ਗਏ ਨਾ ਸੰਤਾਲੀ ਤੋਂ ਬਾਅਦ, ਤੇ ਉਹ ਫਿਰ ਜਿਹੜਾ ਥੋੜਾ ਜਿਹਾ ਆਪਾਂ ਜਿਹੜੇ ਪਾਸੋਂ ਨਿਕਲ ਜਾਈਏ, ਨਵੇਂ ਕਲਚਰ 'ਚ ਆ ਜਾਈਏ, ਨਵੇਂ ਪਾਸੇ ਆ ਜਾਈਏ, ਫਿਰ ਆਪਾਂ ਨੂੰ ਉਹ ਲੋਹ ਲੰਗਰ ਮੈਂ ਸ਼ਬਦ ਸੁਣਿਆ ਹੋਇਆ, ਪਰ ਮੈਨੂੰ ਇਹ ਗੱਲ ਦਾ ਪਤਾ ਨਹੀਂ ਸੀ।
ਹਾਂ, ਹਾਂਜੀ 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 ਹਾਂਜੀ। ਬਾਕੀ ਇਹ ਚਲੋ ਆਪ ਨਾਲੇ ਬਣਾ ਲਈਦਾ ਹੁਣ ਆਪ ਲਾਗੇ ਸਾਡੇ ਲੱਗਦੇ ਆ ਉਹ ਪਰਲੇ, ਉਹਨਾਂ ਉਹਨਾਂ ਵੀ ਬਣਾਉਣਾ ਜੇ, ਉਹ ਵੀ ਪੱਕਾ ਉਹਨਾਂ ਤੋਣਾ ਤੋਣਾ ਵਾ।
ਅੱਛਾ ਜੀ,
ਚਲੋ ਨਾਲੇ ਪ੍ਰੇਮ ਪਿਆਰ ਨਾਲ ਸਾਰੇ ਇਕੱਠੇ ਹੋ ਕੇ ਬਹਿੰਦੇ ਆ, ਨਾਲੇ ਦੂਰ ਦੂਰ ਦੇ ਭਾਈ ਇੱਕ ਦੂਜੇ ਨੂੰ ਮਿਲਦੇ ਆ। ਨਾਲੇ ਹੁਣ ਇਹ ਆ ਚਾਹ ਬਣਾ ਕੇ ਹਟੇ, ਸਾਰਿਆਂ ਨੂੰ ਵਰਤਾਤੀ।
ਠੀਕ ਹੈ ਜੀ। ਇਹ ਚੁੱਲ੍ਹਾ ਠੰਡਾ ਨਹੀਂ ਹੋਣ ਦੇਣਾ।
ਨਾ ਨਾ ਨਾ, ਚੱਲਦਾ ਬਾਬੇ ਦੀ ਮਿਹਰ ਨਾਲ, ਉਹਦੀ ਕਿਰਪਾ ਨਾਲ, ਗੁਰੂ ਬਾਜਾਂ ਵਾਲੇ ਦੀ ਕਿਰਪਾ ਨਾਲ ਕੰਮ ਚੱਲਦਾ ਰਹਿੰਦਾ।
ਠੀਕ ਹੈ, ਠੀਕ ਹੈ, ਬਹੁਤ ਵਧੀਆ ਤੁਸੀਂ ਗੱਲ ਦੱਸੀ ਹੈ। ਮੈਂ ਵੀ ਤਾਂ ਹੀ ਸੋਚ ਰਿਹਾ ਵੀ ਲੰਗਰ ਤਾਂ ਵਾਧੂ ਵਰਤ ਰਿਹਾ ਇੱਥੇ, ਵੀ ਫਿਰ ਵੀ ਟਰਾਲੀਆਂ 'ਚ ਲੰਗਰ ਤਿਆਰ ਕਰੀ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ
ਤੇ ਅੱਛਾ, ਇਹ ਇਹ ਤੁਹਾਡੇ ਉਹ ਹੈ ਵੀ ਆਪਾਂ ਲੰਗਰ ਬਣਾਉਣਾ ਹੀ ਬਣਾਉਣਾ ਹੈ ਨਾ।
ਹਾਂਜੀ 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 ਹਾਂਜੀ।
ਠੀਕ।